ਸਾਡੇ ਹਲਕੇ ਦਾ ਚੇਤਨ ਸਿੰਘ ਜੋੜਾ ਮਾਜਰਾ ਜਿਹੜਾ ਹੁਣ ਉਹ ਯਾਨੀ ਕਿ ਸਾਨੂੰ ਮੀਟਿੰਗ ਕਰਨ ਵਾਸਤੇ ਬੁਲਾਉਂਦਾ ਗਾ, ਉਹ ਕਹਿੰਦਾ ਵੀ ਤੁਸੀਂ ਗੰਦ ਪਾਇਆ ਹੋਇਆ। ਇਹੀ ਗੰਦ ਦੇ ਵਿੱਚੋਂ ਤੁਹਾਡੀ ਪਾਰਟੀ ਨਿਕਲ ਕੇ ਆਈ ਹੈ, ਜਿਹੜੇ ਅੱਜ ਧਰਨੇ ਮੁਜ਼ਾਹਰੇ ਤੁਹਾਨੂੰ ਗੰਦ ਲੱਗਦੇ ਨੇਗੇ। ਜੇ ਪੰਜਾਬ ਦਾ ਕੋਈ ਚੰਗਾ ਸੋਚਦਾ ਤਾਂ ਪੰਜਾਬ ਦੇ ਲੋਕ ਉਹਨੂੰ ਇੱਥੇ ਸਿਰ ਤੇ ਬਿਠਾਉਂਦੇ ਨੇ, ਪੈਰਾਂ 'ਚ ਨਹੀਂ ਰੋਲਦੇ। ਤਾਂ ਇਹਨੂੰ 13 ਦੇ ਵਿੱਚੋਂ 3 ਨਹੀਂ ਆਉਣੀਆਂ ਸੀ, ਤਾਂ ਇਹਨਾਂ ਦੀਆਂ 13 13 ਆਉਣੀਆਂ ਸੀ ਜੇ ਵਿਕਾਸ ਕਰਦੇ।
ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ, ਇੱਕ ਸ਼ੋਸ਼ਾ ਹੀ ਛੱਡਾ ਜਾ ਰਿਹਾ। ਜੇ ਮੁੱਖ ਮੰਤਰੀ ਨੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਹੁੰਦਾ ਤਾਂ ਸੜਕਾਂ ਤੇ ਬੈਠਣ ਦੀ ਲੋੜ ਕੀ ਸੀ?
ਨੇ ਜਿਹੜੇ ਪੰਜਾਬ ਦੀਆਂ ਪੱਗਾਂ ਦੇ ਰਖਵਾਲੇ ਬਣਦੇ ਸੀਗੇ, ਅੱਜ ਉਹਨਾਂ ਵੱਲੋਂ ਹੀ ਪੰਜਾਬ ਦੀਆਂ ਜਿਹੜੀਆਂ ਪੱਗਾਂ ਨੇਗੀਆਂ ਉਹ ਉਛਾਲੀਆਂ ਜਾ ਰਹੀਆਂ ਨੇਗੀਆਂ। ਕਿ WHO ਵਿਸ਼ਵ ਵਪਾਰ ਵਰਲਡ ਬੈਂਕ ਦੀਆਂ ਜੋ ਨੀਤੀਆਂ ਨੇਗੀਆਂ, ਉਹ ਨੀਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਦੋਏ ਬਾਹਾਂ ਮਰੋੜ ਕੇ ਪੰਜਾਬ ਦੇ ਮੁੱਖ ਮੰਤਰੀ ਦੀ ਧੌਣ ਦੇ ਉੱਪਰ ਗੋਡਾ ਰੱਖਿਆ ਹੋਇਆ ਹੈਗਾ ਵੀ ਜੇਕਰ ਤੂੰ ਇਹ ਨੀਤੀਆਂ ਪਾਲਿਸੀਆਂ ਸਾਡੀਆਂ ਨਹੀਂ ਲਾਗੂ ਕਰਦਾ ਤਾਂ ਤੇਰੀ ਸਰਕਾਰ ਆ ਜਿਹੜੀ ਉਹ ਹੁਰਦ-ਬੁਰਦ ਹੋ ਜਾਣੀ ਆ। ਮੁੱਦਾ ਨੀਤੀਆਂ ਪਾਲਿਸੀਆਂ ਦਾ। ਜਿਹੜਾ ਪੰਜਾਬ ਦਾ ਮੁੱਖ ਮੰਤਰੀ 13 13 ਕਰਦਾ ਸੀਗਾ, ਉਹ 13 ਦੇ ਵਿੱਚੋਂ 3 ਰਹਿ ਗਈਆਂ। ਔਰ ਇੱਥੇ ਵੀ ਅੱਜ ਅਸੀਂ ਬੜੀ ਗੱਲ ਕਹਿਣ ਆਏ ਆਂਗੇ ਕਿ ਜਿਹੜੇ ਇਹ 4 4 ਕਰਦੇ ਨੇ ਨਾ ਵੀ ਚੌਕਾ ਚੌਕਾ, ਇਹ ਚੌਕਾ 0 ਪੁਆਇੰਟ ਚੌਕਾ ਹੀ ਨਾ ਰਹਿ ਜੇ ਇਹਨਾਂ ਦਾ। ਇਹ ਜਿੰਨਾ ਗੈਂਗਵਾਰ ਆਮ ਆਦਮੀ ਪਾਰਟੀ ਦੇ ਵਿੱਚ ਹੋ ਰਿਹਾ ਹੈਗਾ, ਇੰਨਾ ਹੁਣ ਤੱਕ ਕਦੇ ਗੈਂਗਵਾਰ ਆਪਦੀ ਉਮਰ ਦੇ ਵਿੱਚ ਨਹੀਂ ਦੇਖਿਆ। ਜਿੰਨਾ ਨਸ਼ਾ ਇਹਨਾਂ ਨੇ ਪਿੰਡਾਂ ਦੀਆਂ ਪਰਚੂਨ ਦੀਆਂ ਦੁਕਾਨਾਂ ਦੇ ਵਿੱਚ ਨਸ਼ਾ ਪਹੁੰਚਾਤਾ ਗਾ, ਇੰਨਾ ਨਸ਼ਾ ਨਹੀਂ ਦੇਖਿਆ ਗਾ ਪੰਜਾਬ ਦੇ ਵਿੱਚ। ਜਦੋਂ 13 13 ਕਰਦਾ ਹੁੰਦਾ ਸੀ, ਅਸੀਂ ਇਹਦਾ ਵਿਰੋਧ ਕਰਦੇ ਹੁੰਦੇ ਸੀਗੇ, ਤਾਂ ਤੁਸੀਂ ਦੇਖਿਆ ਕਿ ਵੱਡੇ ਇਹਨਾਂ ਦੇ ਜਿਹੜੇ ਗੁੰਡੇ ਸੀਗੇ, ਉਹਨਾਂ ਰੈਲੀਆਂ ਦੇ ਵਿੱਚ ਪ੍ਰਸ਼ਾਸਨ ਤੋਂ ਹਟ ਕੇ ਇਹਨਾਂ ਨੇ ਵੇਲੇ ਗੁੰਡੇ ਬਾਊਂਸਰ ਰੱਖੇ ਹੋਏ ਸੀਗੇ ਜਿਹੜੇ ਸਾਨੂੰ ਕੁੱਟਦੇ ਹੁੰਦੇ। ਲਗਾਤਾਰ ਦੋ ਵਾਰੀ ਅਸੀਂ ਮਾਰਚ ਕਰਿਆ ਤਾਂ ਬਰਨਾਲੇ ਸ਼ਹਿਰ ਦੇ ਲੋਕ ਤਾੜੀਆਂ ਮਾਰਦੇ ਨੇਗੇ, ਸਾਨੂੰ ਅੰਗੂਠੇ ਦਿਖਾਉਂਦੇ ਨੇ ਵੀ ਵਧੀਆ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋਗੇ, ਵੀ ਪੰਜਾਬ ਦੇ ਲੋਕਾਂ ਨੂੰ ਅਵੇਅਰ ਕਰ ਰਹੇ ਹੋਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। Barnala ਮੀਤ ਹੇਅਰ ਦੀ ਕੋਠੀ ਦੇ ਬਾਹਰ ਜਿਹੜੇ ਮੁਲਾਜ਼ਮ ਨੇ ਕੱਚੇ, ਉਹਨਾਂ ਨੇ ਧਰਨਾ ਲਾਇਆ ਹੋਇਆ, ਉਡੀਕ ਰਹੇ ਆ ਅੱਗੋਂ ਕੀ ਮੈਸੇਜ ਹੁੰਦਾ। ਗੱਲਬਾਤ ਕਰਦੇ ਆ ਕਿ ਮੁਸ਼ਕਲਾਂ ਕੀ ਨੇ ਤੇ ਹੁਣ ਤੱਕ ਕਿਉਂ ਨਹੀਂ ਹੱਲ ਹੋਇਆ। ਬਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਮਾਮਲਾ ਕੀ ਹੈ, ਕਿਉਂ ਇੱਥੇ ਬੈਠੇ ਹੋ ਤੁਸੀਂ? ਤਾਂ ਦਫ਼ਤਰਾਂ ਦੇ ਵਿੱਚ ਅੱਜ ਚਲੋ ਐਤਵਾਰ ਆ, ਪਰ ਵੋਟਾਂ ਨੇੜੇ ਆ, ਤੁਸੀਂ ਹੁਣ ਧਰਨੇ ਉੱਤੇ ਕਿਉਂ ਬੈਠ ਕੇ ਆ ਕੇ?
ਦੇਖੋ ਜੀ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਪੰਜਾਬ ਦੇ ਬੈਨਰ ਹੇਠ ਅੱਜ ਅਸੀਂ ਇਕੱਠੇ ਹੋਏ ਹਾਂ। ਇਹ ਤੋਂ ਪਹਿਲਾਂ ਅਸੀਂ 5 ਤਰੀਕ ਨੂੰ ਇਹੀ ਜਗ੍ਹਾ ਮਾਰਚ ਕਰਕੇ ਗਏ ਤੇ, ਕਿਉਂਕਿ ਅਸੀਂ ਵੱਖ-ਵੱਖ ਸਰਕਾਰੀ ਅਦਾਰਿਆਂ ਦੇ ਵਿੱਚ ਆਊਟਸੋਰਸਿੰਗ ਇਨਲਿਸਟਮੈਂਟ ਰਾਹੀਂ ਭਰਤੀ ਹੋਏ ਹੋਏ ਹਾਂ। ਸਰਕਾਰ ਨੇ ਸੱਤਾ ਦੇ ਆਉਣ ਤੋਂ ਪਹਿਲਾਂ ਸਾਡੇ ਨਾਲ ਬਹੁਤ ਵਾਅਦੇ ਕੀਤੇ ਤੇ ਕਿ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਸਭ ਤੋਂ ਪਹਿਲਾਂ ਜਿਹੜੇ ਕੱਚੇ ਮੁਲਾਜ਼ਮ ਨੇ, ਆਊਟਸੋਰਸਿੰਗ ਮੁਲਾਜ਼ਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹਰਾ ਪੈਨ ਚਲਾ ਕੇ ਪੱਕਾ ਕੀਤਾ ਜਾਊਗਾ। ਪਰ ਜਿਹੜਾ 3 ਸਾਲ ਦਾ ਸਮਾਂ ਬੀਤ ਜਾਣ ਦੇ ਪਿੱਛੋਂ ਕਿਸੇ ਵੀ ਕੱਚੇ ਮੁਲਾਜ਼ਮ ਦੀ ਸਾਰ ਨਹੀਂ ਰਹੀ। ਸੋ ਇਸ ਦੇ ਰੋਸ ਵਜੋਂ ਅੱਜ ਅਸੀਂ ਇੱਥੋਂ ਐਮਪੀ ਮੀਤ ਹੇਅਰ ਨੂੰ ਸੁਣਾਉਣੀ ਕਰਨ ਆਏ ਹਾਂ ਕਿ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ 18 ਵਾਰੀ ਮੀਟਿੰਗ ਦਾ ਸਮਾਂ ਦੇ ਕੇ 18 ਵਾਰੀ ਇਹ ਮੀਟਿੰਗਾਂ ਮੁੱਕਰੀਆਂ ਨੇ। ਜਦੋਂ ਸਾਡੇ ਆਗੂ ਸਾਹਿਬਾਨ ਚੰਡੀਗੜ੍ਹ ਮੀਟਿੰਗ ਕਰਨ ਲਈ ਜਾਂਦੇ ਤੇ ਉਸ ਬਰਾਂਗੇ ਹੀ ਚੀਜ਼ ਵਾਪਸ ਪਰਤਣਾ ਪੈਂਦਾ ਸੀ, ਕਿਉਂਕਿ ਸਾਡੇ ਕਹਿੰਦੇ ਅੱਜ ਮੁੱਖ ਮੰਤਰੀ ਜਿਹੜੇ ਉਹ ਕਿਸੇ ਜ਼ਰੂਰੀ ਰੁਝੇਵਿਆਂ ਕਾਰਨ ਬਿਜ਼ੀ ਨੇ, ਜਿਹੜੀ ਤੁਹਾਡੀ ਅੱਗੇ ਜਿਹੜੀ ਮੀਟਿੰਗ ਫਿਕਸ ਕਰਾਈ ਜਾਂਦੀ ਆ। ਪਰ ਬੜੀ ਦੁੱਖ ਦੀ ਗੱਲ ਆ ਕਿ ਜਿਹੜਾ ਕੋਈ ਵੀ ਜਿਹੜੀ ਮੀਟਿੰਗ ਆ ਉਹ ਯਾਨੀ ਕਿ ਨਹੀਂ ਮੁੱਖ ਮੰਤਰੀ ਪੰਜਾਬ ਨੇ ਕਰੀ। ਸੋ ਇਹੀ ਅਸੀਂ ਅੱਜ ਰੋਸ ਵਜੋਂ ਪੂਰੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਪੰਜਾਬ ਦੇ ਬੈਨਰ ਹੇਠ ਇਕੱਠੇ ਹੋਏ ਆ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਫੌਰੀ ਤੌਰ ਤੇ ਹੱਲ ਕੀਤੀਆਂ ਜਾਣ। ਜਿਹੜੇ ਤੋਂ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਤੇ ਚਾਹੇ ਉਹ ਸਾਡੇ ਕਿਸਾਨ ਭਰਾ ਨੇ, ਸਾਡੇ ਉਹ ਕੱਚੇ ਮੁਲਾਜ਼ਮ ਨੇ, ਉਹਨਾਂ ਜਿਹੜੇ ਵਾਅਦੇ ਨੇ ਉਹ ਪੂਰੇ ਕੀਤੇ ਜਾਣ।
ਕੀ ਲੱਗਦਾ ਜਿਹੜਾ ਹਰਾ ਪੈਨ ਕਹਿੰਦੇ ਸੀ ਮੈਂ ਚਲਾਉਂਗਾ, ਕਿੱਧਰ ਗਿਆ ਹਰਾ ਪੈਨ ਉਹ?
ਉਹ ਤਾਂ ਜੀ ਦੇਖੋ ਮੁੱਖ ਮੰਤਰੀ ਪੰਜਾਬ ਹੀ ਜਾਣਦੇ ਨੇ, ਸੱਤਾ ਦੇ ਆਉਣ ਤੋਂ ਪਹਿਲਾਂ ਤਾਂ ਵੱਡੇ ਵੱਡੇ ਵਾਅਦੇ ਕਰਦੇ ਤੇ ਉਹੀ ਸੋਚਣ ਵਾਲੀ ਗੱਲ ਆ ਵੀ ਉਹ ਹਰਾ ਪੈਨ ਜਿਹੜਾ ਕਹਿੰਦੇ ਸੀ ਉਹ ਕਿੱਧਰ ਗਿਆ। ਉਹੀ ਅਸੀਂ ਇਹਨਾਂ ਨੂੰ ਯਾਦ ਕਰਾਉਣ ਆਇਆ ਕਿ ਉਹ ਹਰਾ ਪੈਨ ਚੱਕੋ ਮੁੱਖ ਮੰਤਰੀ ਜੀ, ਜਦੋਂ ਤੁਸੀਂ ਸੱਤਾ ਦੇ ਵਿੱਚ ਆਉਣਾ ਸੀ ਵਾਅਦੇ ਕਰਦੇ ਸੀ ਤੇ ਹੁਣ ਤੁਹਾਡਾ ਜਿਹੜਾ ਹਰਾ ਪੈਨ ਉਹ ਕਿਉਂ ਨਹੀਂ ਚੱਲ ਰਿਹਾ ਤੇ ਕਿੱਧਰ ਗਿਆ ਜਾਂ ਉਹਦੀ ਸ਼ਾਹੀ ਖਤਮ ਹੋ ਗਈ।
ਬੋਰਡ ਬਾਈ ਵੱਡੇ ਵੱਡੇ ਲੱਗੇ ਕਿ ਇੰਨੇ ਹਜ਼ਾਰ ਮੁਲਾਜ਼ਮ ਪੱਕਾ ਕਰਤਾ, ਇੰਨਿਆਂ ਨੂੰ ਨੌਕਰੀ ਦੇਤੀ, ਇੰਨਿਆਂ ਨੂੰ ਨਿਯੁਕਤੀ ਪੱਤਰ ਦਿੱਤੇ, ਫਿਰ ਉਹ ਕੀ ਕੋ ਚੱਲ ਰਿਹਾ ਸਾਰਾ?
ਸਰ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ, ਇੱਕ ਸ਼ੋਸ਼ਾ ਹੀ ਛੱਡਾ ਜਾ ਰਿਹਾ। ਜੇ ਮੁੱਖ ਮੰਤਰੀ ਨੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਹੁੰਦਾ ਤਾਂ ਸੜਕਾਂ ਤੇ ਬੈਠਣ ਦੀ ਲੋੜ ਕੀ ਸੀ? ਕਿਉਂ ਸੜਕਾਂ ਤੇ ਜਾਮ ਲੱਗਦੇ, ਕਿਉਂ ਸਾਡੇ ਕਿਸਾਨ ਸੜਕਾਂ ਤੇ ਆਉਂਦੇ, ਕਿਉਂ ਸਾਡੇ ਮੁਲਾਜ਼ਮ ਸੜਕਾਂ ਤੇ ਬਹਿੰਦੇ, ਕਿਉਂ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੁਲਦੀਆਂ? ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਸਰਕਾਰ ਪਹਿਲਾਂ ਚੱਲ ਰਹੀ ਸੀ ਅੱਜ ਵੀ ਉਹੀ ਹੈ। ਸਰਕਾਰ ਜਿਹੜੀ ਅਕਾਲੀ ਭਾਜਪਾ ਤੋਂ ਪਹਿਲੇ ਦੋ ਕਦਮ ਅੱਗੇ ਚੱਲ ਰਹੀ ਆ, ਬਿਲਕੁਲ ਜੀ।
ਅੱਗੇ ਚੱਲ ਰਹੀ ਆ। ਪਰ ਇਹ ਤਾਂ ਕਹਿੰਦੇ ਸੀ ਕਿ ਬਦਲਾਅ ਆਊਗਾ,
ਬਦਲਾਅ ਤੁਹਾਡੇ ਸਾਹਮਣੇ ਹੀ ਆ ਬੈਠਾ ਬਦਲਾਅ ਜੀ। ਜੇ ਬਦਲਾਅ ਆਇਆ ਹੁੰਦਾ ਸ਼ਾਇਦ ਸਾਨੂੰ ਸੜਕਾਂ ਮੱਲਣ ਦੀ ਲੋੜ ਨਾ ਪੈਂਦੀ।
ਹੁਣ ਤੁਹਾਨੂੰ ਮਿਲਣ ਤੋਂ ਇਨਕਾਰ ਕਿਉਂ ਕਰਦੇ? ਤੇ ਕਹਿੰਦੇ ਆ ਕਿ ਸੱਥਾਂ ਵਿੱਚੋਂ ਸਰਕਾਰ ਚੱਲੂਗੀ, ਸਾਡੇ ਦਰਵਾਜ਼ੇ ਖੁੱਲੇ, ਜਦੋਂ ਮਰਜ਼ੀ ਆਓ।
ਦੇਖੋ ਜੀ, ਸਰਕਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਇੱਥੋਂ ਦਾ ਪ੍ਰਸ਼ਾਸਨ ਮੀਟਿੰਗ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਜਿੱਦਾਂ ਦੇ ਹਾਲਾਤ ਸਾਨੂੰ ਲੱਗ ਰਹੇ ਨੇ ਇਹਨਾਂ ਦਾ ਕੋਈ ਮੂਡ ਨਹੀਂ ਹੈਗਾ ਮੀਟਿੰਗ ਕਰਨ ਦਾ, ਕਿਉਂਕਿ ਜੇ ਇਹਨਾਂ ਮੀਟਿੰਗ ਕਰਨ ਦਾ ਕੋਈ ਮੂਡ ਹੁੰਦਾ ਸਾਨੂੰ ਕੋਈ ਚਿੱਠੀ ਪੱਤਰ ਦਿੰਦੇ, ਇੱਥੇ ਬੈਠਣ ਦੀ ਸਾਨੂੰ ਲੋੜ ਨਾ ਪੈਂਦੀ।
ਕੱਲ ਕੇਜਰੀਵਾਲ ਪੰਜਾਬ ਦੇ ਵਿੱਚ ਆਇਆ, ਉੱਥੇ ਬਰਨਾਲੇ ਵੀ ਆਇਆ, ਗਿੱਦੜਬਾਹੇ ਵੀ ਗਏ ਆ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਟਾਵਰਾਂ ਉੱਤੇ, ਟੈਂਕੀਆਂ ਉੱਤੇ ਨੌਜਵਾਨ ਬੈਠੇ ਸੀ, ਦਫ਼ਤਰਾਂ ਵਿੱਚ ਵਾੜਤੇ ਸਾਰੇ ਉਹ।
ਇਹੀ ਦੇਖੋ ਜੀ, ਬਿਲਕੁਲ ਜਿਹੜੇ ਸਾਡੇ ਮੁਲਾਜ਼ਮ ਨੇ ਜਿਹੜੇ ਟੈਂਕੀ ਦੇ ਚੜ੍ਹ ਚੜ੍ਹ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਚੜ੍ਹਦੇ ਸੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਫੌਰੀ ਤੌਰ ਤੇ, ਉਹੀ ਮੁੱਖ ਮੰਤਰੀ ਨੇ ਪਹਿਲਾਂ ਸੋਸ਼ਾ ਛੱਡਿਆ ਸੀ ਕਿ ਜਿੰਨੇ ਵੀ ਟੈਂਕੀ ਉੱਤੇ ਮੁਲਾਜ਼ਮ ਚੜ੍ਹਦੇ ਨੇ ਜਾਂ ਸੜਕਾਂ ਦੇ ਉੱਤੇ ਆ ਕੇ ਬਹਿੰਦੇ ਨੇ, ਰੋਡ ਜਾਮ ਕਰਦੇ ਨੇ। ਹੁਣ ਸਾਡੀ ਸਰਕਾਰ ਆ ਗਈ, ਕਿਸੇ ਤਰ੍ਹਾਂ ਦਾ ਕੋਈ ਰੋਡ ਨਹੀਂ ਬੰਦ ਹੋਊਗਾ, ਕਿਸੇ ਮੁਲਾਜ਼ਮ ਨੂੰ ਟੈਂਕੀ ਤੇ ਚੜ੍ਹਨ ਨਹੀਂ ਦਿੱਤਾ ਜਾਊਗਾ, ਕਿਸੇ ਧੀ ਭੈਣ ਦੀ ਜਿਹੜੀ ਚੁੰਨੀ ਨਹੀਂ ਰੁਲੂਗੀ। ਪਰ ਅੱਜ ਹਾਲਾਤ ਜਿਉਂ ਦੇ ਤਿਉਂ ਨੇ।
ਜੋ ਤੋਂ ਨੇ ਬਈ ਕਿਵੇਂ ਦੇਖਦੇ ਹੋ, ਜਿਵੇਂ ਡਾਂਗਾਂ ਲੈ ਕੇ ਪੁਲਿਸ ਅੱਗੇ ਖੜੀ ਆ, ਉਦੋਂ ਵੀ ਡਾਂਗਾਂ ਚੱਲੀਆਂ ਇੱਥੇ, ਕੀ ਲੱਗਦਾ ਵੀ ਇਹ ਤਾਂ ਕਹਿੰਦੇ ਸੀਗੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਸੀਗੀਆਂ, ਅਸੀਂ ਨਹੀਂ ਕੁਝ ਕਰਦੇ।
ਅਸਲ ਦੇ ਵਿੱਚ ਮੁੱਦਾ ਇਹ ਹੈਗਾ ਵੀ ਇਹ ਜਦੋਂ ਸੱਤਾ ਦੇ ਵਿੱਚ ਆਏ ਨੇਗੇ ਤਾਂ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਪਰ ਭਗਤ ਸਰਾਭਿਆਂ ਦੇ ਨਾਂ ਦੇ ਉੱਪਰ ਇੱਕ ਛਲਾਵਾ ਕਰਿਆ ਗਿਆ। ਉਹਨਾਂ ਦੀਆਂ ਜਗ੍ਹਾਵਾਂ ਦੇ ਉੱਪਰ ਆ ਕੇ, ਚਾਹੇ ਹੁਸੈਨੀ ਵਾਲਾ ਬਾਰਡਰ ਹੋ ਗਿਆ, ਚਾਹੇ ਖਟਕੜ ਕਲਾਂ ਹੋ ਗਿਆ, ਉੱਥੇ ਜਾ ਜਾ ਕੇ ਇੱਕ ਮਾਹੌਲ ਕ੍ਰੀਏਟ ਕਰਿਆ ਗਿਆ ਕਿ ਜੋ ਸਾਡੇ ਭਗਤ ਸਰਾਭਿਆਂ ਦੇ ਸੁਪਨੇ ਸੀਗੇ ਵੀ ਉਹਨਾਂ ਦੇ ਸੁਪਨਿਆਂ ਦੇ ਮੁਤਾਬਿਕ ਅਸੀਂ ਪੰਜਾਬ ਨੂੰ ਬਣਾਉਣਾ ਹੈਗਾ। ਇਸ ਕਰਕੇ ਪੰਜਾਬ ਦੇ ਲੋਕਾਂ ਤੋਂ ਅਸੀਂ ਅਪੀਲ ਕਰਦੇ ਹਾਂ ਵੀ ਸਾਨੂੰ ਉਹ ਸੱਤਾ ਦੇ ਵਿੱਚ ਮੌਕਾ ਦੇਣ।
ਤਾਂ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਹਨਾਂ ਦੇ ਉਸ ਭਰੇਵੇ ਦੇ ਵਿੱਚ ਆ ਗਏ, ਉਸ ਭੁਲੇਖੇ ਦੇ ਵਿੱਚ ਪੈ ਗਏ ਕਿ ਸ਼ਾਇਦ ਜੋ ਇਨਕਲਾਬ ਦੀਆਂ ਗੱਲਾਂ ਕਰਦੇ ਨੇਗੇ ਵੀ ਸ਼ਾਇਦ ਇਹ ਬਾਕੀ ਪੰਜਾਬ ਦਾ ਭਲਾ ਸੋਚਣਗੇ। ਪਰੰਤੂ ਜੋ ਨੀਤੀ ਪਾਲਿਸੀ ਦੀ ਗੱਲ ਆ ਗਈ, WHO ਵਿਸ਼ਵ ਵਪਾਰ ਵਰਲਡ ਬੈਂਕ ਦੀਆਂ ਜੋ ਨੀਤੀਆਂ ਨੇਗੀਆਂ, ਉਹ ਨੀਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਦੋਏ ਬਾਹਾਂ ਮਰੋੜ ਕੇ ਪੰਜਾਬ ਦੇ ਮੁੱਖ ਮੰਤਰੀ ਦੀ ਧੌਣ ਦੇ ਉੱਪਰ ਗੋਡਾ ਰੱਖਿਆ ਹੋਇਆ ਹੈਗਾ ਵੀ ਜੇਕਰ ਤੂੰ ਇਹ ਨੀਤੀਆਂ ਪਾਲਿਸੀਆਂ ਸਾਡੀਆਂ ਨਹੀਂ ਲਾਗੂ ਕਰਦਾ ਤਾਂ ਤੇਰੀ ਸਰਕਾਰ ਆ ਜਿਹੜੀ ਉਹ ਹੁਰਦ-ਬੁਰਦ ਹੋ ਜਾਣੀ ਆ। ਮੁੱਦਾ ਨੀਤੀਆਂ ਪਾਲਿਸੀਆਂ ਦਾ। ਇਹ ਵਿਖਾਵੇ ਕਰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਤੀ। ਤੁਸੀਂ ਅੱਜ ਦੀ ਅਖਬਾਰ ਦੀ ਨਿਊਜ਼ ਪੜ੍ਹ ਕੇ ਦੇਖ ਲਓ ਕਿ ਚਾਰ ਜਗ੍ਹਾ ਦੇ ਉੱਪਰ election ਹੋ ਰਹੇ ਨੇਗੇ ਇਹਨਾਂ ਦੇ। ਬਰਨਾਲੇ ਦੇ ਵਿੱਚ ਹੋ ਰਹੇ ਨੇ, ਚੰਬੇਵਾਲ ਹੁਸ਼ਿਆਰਪੁਰ ਦੇ ਵਿੱਚ ਹੋ ਰਹੇ ਨੇ, ਡੇਰਾ ਬਾਬਾ ਨਾਨਕ ਹੋ ਰਿਹਾ, ਗਿੱਦੜਬਾਹੇ ਦੇ ਵਿੱਚ ਹੋ ਰਿਹਾ। ਇਹਨਾਂ ਚਾਰਾਂ ਜਗ੍ਹਾ ਦੇ ਉੱਪਰ ਲਗਾਤਾਰ ਹਰ ਰੋਜ਼ ਹਜ਼ਾਰਾਂ ਮੁਲਾਜ਼ਮ ਨੇ ਜਿਹੜੇ ਸੜਕਾਂ ਦੇ ਉੱਪਰ ਆਉਂਦੇ ਨੇ, ਪਿੱਟ ਸਿਆਪਾ ਕਰਦੇ ਨੇ। ਜਦੋਂ ਗੱਲ ਕਰਨ ਵਾਸਤੇ ਆਉਂਦੇ ਨੇ, ਖਾਕੀ ਵਰਦੀ ਵਾਲੇ ਜਿਹੜੇ ਸਾਡੀ ਭੈਣ ਭਰਾ ਨੇਗੇ, ਇਹ ਸਾਡੇ ਦੇ ਉੱਪਰ ਅੰਨਾ ਤਸ਼ੱਦਦ ਕਰਦੇ ਨੇ, ਭੈਣਾਂ ਦੀਆਂ ਚੁੰਨੀਆਂ ਉਤਾਰਦੇ ਨੇਗੇ, ਭਰਾਵਾਂ ਦੀਆਂ ਜਿਹੜੀਆਂ ਪੱਗਾਂ ਨੇਗੀਆਂ ਉਹ ਹਵਾ 'ਚ ਉਛਾਲੀਆਂ ਜਾਂਦੀਆਂ ਨੇ। ਜਿਹੜੇ ਪੰਜਾਬ ਦੀਆਂ ਪੱਗਾਂ ਦੇ ਰਖਵਾਲੇ ਬਣਦੇ ਸੀਗੇ, ਅੱਜ ਉਹਨਾਂ ਵੱਲੋਂ ਹੀ ਪੰਜਾਬ ਦੀਆਂ ਜਿਹੜੀਆਂ ਪੱਗਾਂ ਨੇਗੀਆਂ ਉਹ ਉਛਾਲੀਆਂ ਜਾ ਰਹੀਆਂ ਨੇਗੀਆਂ। ਪਿਛਲੀ ਵਕਤ ਵੀ ਜਦੋਂ MP ਦੇ election ਸੀਗੇ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੀਡੀਆ ਦੇ ਜ਼ਰੀਏ ਇਹ ਗੱਲ ਬੜੀ ਜ਼ੋਰ ਦੇ ਨਾਲ ਕਹਿੰਦੇ ਹੁੰਦੇ ਸੀਗੇ ਕਿ ਪੰਜਾਬ ਇੱਕ ਐਸੀ ਸਟੇਟ ਹੈਗੀ ਜਿੱਥੇ ਦੇ ਲੋਕ ਨੇਗੇ ਉਹ ਸੂਝਵਾਨ ਨੇ, ਉਹ ਬੇਵਕੂਫ ਨਹੀਂ ਹੈਗੇ। ਹਾਲਾਂਕਿ ਹਮਦਰਦੀ ਦੇ ਤੌਰ ਦੇ ਉੱਪਰ ਕੁਝ ਸਮੇਂ ਵਾਸਤੇ ਇਹ ਬਹਿਕਾਵੇ ਦੇ ਵਿੱਚ ਆ ਜਾਂਦੇ, ਪਰੰਤੂ ਜਦੋਂ ਇਹ ਆਪਦੀ ਆਈ 'ਤੇ ਆਉਂਦੇ ਨੇਗੇ ਤਾਂ ਵੱਡੇ ਵੱਡੇ ਤਖਤ ਨੇ ਜਿਹੜੇ ਉਹ ਪਲਟਾ ਕੇ ਰੱਖਦਾ ਨੇ। ਚਾਹੇ ਗਦਰੀ ਬਾਬਿਆਂ ਦਾ ਇਨਕਲਾਬ ਚੱਲਿਆ ਗਾ, ਉਹ ਸਾਰਾ ਇਤਿਹਾਸ ਹੈਗਾ, ਪੰਜਾਬ ਦੇ ਲੋਕਾਂ ਨੇ ਸਿਰਜਿਆ ਹੋਇਆ ਹੈਗਾ। ਉਦੋਂ ਵੀ ਇਹ 13 13 ਕਹਿੰਦਾ ਹੁੰਦਾ ਸੀਗਾ, ਆਪਦੀ ਗੱਡੀ ਦੇ ਉੱਪਰ ਗੀਤ ਲਾਉਂਦਾ ਹੁੰਦਾ ਸੀਗਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ ਪਰ ਦਬਦਾ ਕਿੱਥੇ ਹੈਗਾ। ਪਰੰਤੂ ਜਦੋਂ 13 13 ਕਰਦਾ ਹੁੰਦਾ ਸੀ, ਅਸੀਂ ਇਹਦਾ ਵਿਰੋਧ ਕਰਦੇ ਹੁੰਦੇ ਸੀਗੇ, ਤਾਂ ਤੁਸੀਂ ਦੇਖਿਆ ਕਿ ਵੱਡੇ ਇਹਨਾਂ ਦੇ ਜਿਹੜੇ ਗੁੰਡੇ ਸੀਗੇ ਉਹਨਾਂ ਰੈਲੀਆਂ ਦੇ ਵਿੱਚ ਪ੍ਰਸ਼ਾਸਨ ਤੋਂ ਹਟ ਕੇ ਇਹਨਾਂ ਨੇ ਵੇਲੇ ਗੁੰਡੇ ਬਾਊਂਸਰ ਰੱਖੇ ਹੋਏ ਸੀਗੇ ਜਿਹੜੇ ਸਾਨੂੰ ਕੁੱਟਦੇ ਹੁੰਦੇ ਸੀ। ਪਰੰਤੂ ਅਸੀਂ ਇੱਕ ਗੱਲ ਕਹਿੰਦੇ ਹੁੰਦੇ ਵੀ ਕੋਈ ਗੱਲ ਨਹੀਂ, ਤੇਰੇ ਇਸ ਜ਼ੁਲਮ ਦਾ ਜਿਹੜਾ ਜਵਾਬ ਹੈਗਾ ਉਹ ਪੰਜਾਬ ਦੇ ਲੋਕ ਦੱਸਣਗੇ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹਾਂ, ਪੰਜਾਬ ਦੇ ਲੋਕਾਂ ਦੇ ਜਾਏ ਹਾਂ। ਔਰ ਜਦੋਂ ਅਸੀਂ ਆਪਦੀ ਗੱਲ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਗਿਆਂਗੇ, ਜਿਹੜਾ ਪੰਜਾਬ ਦਾ ਮੁੱਖ ਮੰਤਰੀ 13 13 ਕਰਦਾ ਸੀਗਾ, ਉਹ 13 ਦੇ ਵਿੱਚੋਂ 3 ਰਹਿ ਗਈਆਂ। ਔਰ ਇੱਥੇ ਵੀ ਅੱਜ ਅਸੀਂ ਬੜੀ ਗੱਲ ਕਹਿਣ ਆਇਆਂਗੇ ਕਿ ਜਿਹੜੇ ਇਹ 4 4 ਕਰਦੇ ਨੇ ਨਾ ਵੀ ਚੌਕਾ ਚੌਕਾ, ਇਹ ਚੌਕਾ 0 ਪੁਆਇੰਟ ਚੌਕਾ ਹੀ ਨਾ ਰਹਿ ਜੇ ਇਹਨਾਂ ਦਾ, ਇਹ 0 0 ਹੀ ਹੋਣੀ ਹੈਗੇ।
ਕਹਿੰਦੇ ਕਿ 92 ਸੀਗੇ, ਅਸੀਂ 96 ਹੋ ਜਾਏਗਾ ਹੁਣ 92 ਤੋਂ।
ਇਹ ਇਹਨਾਂ ਦਾ ਭੁਲੇਖਾ। ਇਹਨਾਂ ਨੇ 13 13 ਵਕਤ ਵੀ ਲੋਕਾਂ ਨੂੰ ਉਭਰਾਇਆਗਾ, ਪਰੰਤੂ ਪੰਜਾਬ ਦੇ ਜਿਹੜੇ ਲੋਕ ਨੇਗੇ ਉਹ ਇਹਨਾਂ ਗੱਲਾਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਇਹਨਾਂ ਦੇ ਜਿਹੜੇ ਛਲਾਵੇ ਨੇਗੇ, ਜਿਹੜੀ ਕਮੇਡੀ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਇੱਕ ਕਮੇਡੀਅਨ ਹੈਗਾ। ਉਹ ਸਿਰਫ ਕਮੇਡੀਅਨ ਕਰਕੇ ਲੋਕਾਂ ਦਾ ਮਨ ਲਲਚਾ ਸਕਦਾ, ਲੋਕਾਂ ਨੂੰ ਹਸਾ ਸਕਦਾ ਹੈਗਾ, ਪੰਜਾਬ ਦਾ ਭਵਿੱਖ ਆ ਜਿਹੜਾ ਉਹ ਸੁਨਹਿਰਾ ਨਹੀਂ ਬਣਾ ਸਕਦਾ। ਪੰਜਾਬ ਦਾ ਜਿਹੜਾ ਸੁਨਹਿਰਾ ਭਵਿੱਖ ਹੈਗਾ ਉਹ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਜਾਏ ਜਿਹੜੇ ਸੜਕਾਂ ਦੇ ਵਿੱਚ ਬੈਠੇ ਨੇ, ਡੰਡਿਆਂ 'ਚ ਝੰਡੇ ਲੈ ਕੇ ਬੈਠੇ ਨੇ, ਮਜ਼ਦੂਰ ਸੜਕਾਂ ਦੇ ਵਿੱਚ ਬੈਠੇ ਨੇ, ਕਿਸਾਨ ਮੰਡੀਆਂ 'ਚ ਰੁਲੇ ਨੇ, ਇਹਨਾਂ ਨੇ ਹੀ ਪੰਜਾਬ ਦਾ ਜਿਹੜਾ ਭਵਿੱਖ ਹੈਗਾ ਉਹ ਤੈਅ ਕਰਨਾ ਹੈਗਾ। ਆਉਣ ਵਾਲੇ 2 ਦਿਨਾਂ ਦਾ ਸਮਾਂ ਰਹਿ ਗਿਆ। ਅੱਜ 17 ਤਰੀਕ ਹੋ ਗਈ, 3 ਦਿਨ ਨੇਗੇ। 3 ਦਿਨਾਂ ਤੋਂ ਬਾਅਦ ਜਦੋਂ ਪੇਟੀਆਂ ਦੇ ਵਿੱਚ ਵੋਟ ਬੈਂਕ ਪੈਣੀ ਹੈਗੀ ਤਾਂ ਇਹਨਾਂ ਦੀ ਜਿਹੜੀ ਫੂਕ ਹੈਗੀ ਉਹ ਵੱਡੇ ਪੱਧਰ ਦੇ ਉੱਪਰ ਨਿਕਲਣੀ ਹੈ। ਇਹਨਾਂ ਨੂੰ ਮੂੰਹ ਦੀ ਆ ਜਿਹੜੀ ਉਹ ਖਾਣੀ ਪੈਣੀ ਹੈ ਪੰਜਾਬ ਦੀ ਸਰਕਾਰ ਨੂੰ।
ਜਿਵੇਂ ਇੱਕ ਪਿੱਛੇ ਬੋਰਡ ਲੱਗਿਆ ਕਿ ਆਪ ਦੀ ਸਰਕਾਰ, ਆਮ ਆਦਮੀ ਪਾਰਟੀ ਦਾ ਹੀ ਐਮਐਲਏ, ਕਹਿੰਦੇ ਕਿ ਜਿਹਦੀ ਸਰਕਾਰ ਉਹਦੇ ਐਮਐਲਏ ਬਣਾਓ। ਕੀ ਲੱਗਦਾ ਵੀ ਜਿਨ੍ਹਾਂ ਦਾ ਐਮਐਲਏ ਹੋਵੇ ਵੀ ਉਹ ਸਰਕਾਰ ਹੁਣ ਕੰਮ ਕਰੂਗੀ, ਜਦੋਂ ਇੰਨੇ ਐਮਐਲਏ ਹੋਣ ਦੇ ਬਾਵਜੂਦ ਨਹੀਂ ਹੋ ਰਿਹਾ?
3 ਸਾਲ ਹੋ ਗਏ ਆਪਾਂ ਬਰਨਾਲੇ ਸ਼ਹਿਰ ਦੇ ਵਿੱਚ ਖੜ੍ਹੇ ਆਂਗੇ ਔਰ ਬਰਨਾਲੇ ਦੀਆਂ ਤੁਸੀਂ ਚੁਣਵੀਆਂ ਕੋਈ ਆਪਦੀ ਪਸੰਦ ਦੀਆਂ 10 ਦੁਕਾਨਾਂ ਦੇ ਵਿੱਚ ਜਾ ਕੇ ਵੜ ਜਾਂਦੇ ਆਪਾਂ, 10 ਦੁਕਾਨਦਾਰਾਂ ਤੋਂ ਵਿਊ ਲੈ ਲੈਂਦੇ ਆਂਗੇ, 10 ਦੇ ਵਿੱਚੋਂ 8 ਦੁਕਾਨਦਾਰ ਇਹਨਾਂ ਦੇ ਖਿਲਾਫ ਨੇ। ਲਗਾਤਾਰ 2 ਵਾਰੀ ਅਸੀਂ ਮਾਰਚ ਕਰਿਆ ਤਾਂ ਬਰਨਾਲੇ ਸ਼ਹਿਰ ਦੇ ਲੋਕ ਤਾੜੀਆਂ ਮਾਰਦੇ ਨੇਗੇ, ਸਾਨੂੰ ਅੰਗੂਠੇ ਦਿਖਾਉਂਦੇ ਨੇ ਵੀ ਵਧੀਆ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋਗੇ, ਵੀ ਪੰਜਾਬ ਦੇ ਲੋਕਾਂ ਨੂੰ ਅਵੇਅਰ ਕਰ ਰਹੇ ਹੋਗੇ। ਇਸ ਗੱਲ ਕਰਕੇ ਇਹ ਤਾਂ ਸਿਰਫ ਇਕੱਲਾ ਇਹਨਾਂ ਦੀਆਂ ਮਨਘੜਤ ਕਹਾਣੀਆਂ ਜਾਂ ਮਨ ਸਮਝਾਉਣ ਵਾਲੀਆਂ ਗੱਲਾਂ ਨੇ।
ਜਿਹੜੇ ਬਦਲਾਵ ਦੀ ਗੱਲ ਕੀਤੀ ਸੀ, ਉਹ ਬਦਲਾਵ ਕਿੱਥੇ ਰਹਿ ਗਏ?
ਬਦਲਾਅ ਸਿਰਫ ਇਹਨਾਂ ਦਾ ਹਵਾ ਦੇ ਵਿੱਚ ਹੈਗਾ। ਕੇਜਰੀਵਾਲ ਸੀਗਾ ਜਿਹੜਾ ਇਹਨਾਂ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖਦਾ ਸੀਗਾ, Punjab ਦਾ ਪ੍ਰਧਾਨ ਮੰਤਰੀ ਬਣਨ ਦੀ ਸੋਚਦਾ ਸੀਗਾ ਜਿਹੜਾ ਕੇਜਰੀਵਾਲ ਸੀਗਾ, ਉਹਦੀ ਫੂਕ ਨਿਕਲ ਗਈ। ਹਿਮਾਚਲ ਦੇ ਲੋਕਾਂ ਨੇ ਮੂੰਹ ਨਹੀਂ ਲਾਇਆ ਗਾ, ਰਾਜਸਥਾਨ ਦੇ ਲੋਕਾਂ ਨੇ ਮੂੰਹ ਨਹੀਂ ਲਾਇਆ, ਪਿੱਛੇ ਹਰਿਆਣੇ ਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਮੂੰਹ ਨਹੀਂ ਪਾਇਆ ਗਾ। ਪਰੰਤੂ ਇਹ ਬਦਕਿਸਮਤੀ ਹੈ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਬਹੁਤ ਛੇਤੀ ਲੋਕਾਂ ਨੂੰ ਆਪਣਾ ਬਣਾ ਲੈਂਦੇ, ਪਰ ਇਹਨਾਂ ਦੇ ਹੁਣ ਜਿਹੜੇ ਭੁਲੇਖੇ ਨੇਗੇ ਉਹ ਲੋਕਾਂ ਦੇ ਦੂਰ ਹੋ ਗਏ। ਅਸੀਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਪਿੰਡਾਂ ਦੇ ਲੋਕਾਂ ਦੇ ਵਿੱਚ ਵਿਚਰ ਰਹੇ ਹੈਗੇ, ਤਾਂ ਵੱਡੇ ਪੱਧਰ ਦੇ ਉੱਪਰ ਇਹਨਾਂ ਦਾ ਵਿਰੋਧ ਹੈਗਾ ਔਰ ਇਸ ਵਿਰੋਧ ਦਾ ਜਿਹੜਾ ਸਾਹਮਣਾ ਹੈਗਾ ਇਹਨਾਂ ਨੂੰ ਆਉਣ ਵਾਲੀ 20 ਤਰੀਕ ਨੂੰ ਝੱਲਣਾ ਪੈਣਾ ਗਾ।
ਹੁਣ ਜਿਵੇਂ ਮੁੱਖ ਮੰਤਰੀ ਕਹਿੰਦੇ ਆ ਕਿ ਮੇਰਾ ਜਿਹੜਾ ਇਲਾਕਾ ਸੰਗਰੂਰ, barnala, ਪਟਿਆਲਾ, ਇਹ ਕਹਿੰਦੇ ਮੇਰਾ ਇਲਾਕਾ, ਜਿੱਥੇ ਉਹਦਾ ਕਹਿੰਦੇ ਮੁੱਖ ਮੰਤਰੀ ਹੋਵੇ ਉੱਥੇ ਵਿਕਾਸ ਬਹੁਤ ਹੁੰਦਾ। ਤੁਹਾਡੇ ਕਿੰਨਾ ਕੁ ਹੋਇਆ ਇੱਧਰ?
ਕੋਈ ਵਿਕਾਸ ਨਹੀਂ ਹੈਗਾ। ਜਦੋਂ ਐਮਪੀ ਦੇ election ਸੀਗੇ, ਅਸੀਂ ਸਮਾਣੇ ਦੇ ਵਿੱਚ ਲਗਾਤਾਰ ਵਿਰੋਧ ਕਰਿਆ ਡਾਕਟਰ ਬਲਬੀਰ ਸਿੰਘ ਦਾ ਜਿਹੜਾ ਪਟਿਆਲੇ ਤੋਂ ਖੜਿਆ ਸੀਗਾ, ਤਾਂ ਸਾਡੇ ਹਲਕੇ ਦਾ ਚੇਤਨ ਸਿੰਘ ਜੌੜਾ ਮਾਜਰਾ ਜਿਹੜਾ ਹੁਣ ਕੈਬਨਿਟ ਦੇ ਵਿੱਚ ਉਹਨਾਂ ਨੇ ਬਾਹਰ ਕਰਿਆ ਗਾ, ਉਹ ਯਾਨੀ ਕਿ ਸਾਨੂੰ ਮੀਟਿੰਗ ਕਰਨ ਵਾਸਤੇ ਬੁਲਾਉਂਦਾ ਗਾ, ਉਹ ਕਹਿੰਦਾ ਵੀ ਤੁਸੀਂ ਗੰਦ ਪਾਇਆ ਹੋਇਆ। ਸਾਨੂੰ ਧਰਨੇ ਮੁਜ਼ਾਹਰੇ ਲਾਉਣਾ ਸਾਡੀ ਮਜਬੂਰੀ ਹੈਗੀ, ਪਰੰਤੂ ਜਦੋਂ ਗੱਲ ਕਰਨ ਵਾਸਤੇ ਜਾਂਦੇ ਸਾਨੂੰ ਕਹਿੰਦੇ ਨੇ ਵੀ ਤੁਸੀਂ ਗੰਦ ਪਾਇਆ ਹੋਇਆ। ਜਦੋਂ ਉਹਨਾਂ ਨੂੰ ਅਸੀਂ ਪ੍ਰਸ਼ਨ ਕਰਿਆ ਕਿ ਅੰਨਾ ਹਜ਼ਾਰੇ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੇ ਵਿੱਚ, ਉੱਥੋਂ ਤੁਹਾਡਾ ਕੇਜਰੀਵਾਲ ਨਿਕਲ ਕੇ ਆਇਆ ਸੀਗਾ, ਇਹੀ ਗੰਦ ਦੇ ਵਿੱਚੋਂ ਤੁਹਾਡੀ ਪਾਰਟੀ ਨਿਕਲ ਕੇ ਆਈ ਹੈ, ਜਿਹੜੇ ਅੱਜ ਧਰਨੇ ਮੁਜ਼ਾਹਰੇ ਤੁਹਾਨੂੰ ਗੰਦ ਲੱਗਦੇ ਨੇਗੇ। ਤਾਂ ਇਸ ਗੱਲ ਕਰਕੇ ਜਿਹੜੀ ਲੋਕ ਤਾਕਤ ਹੈਗੀ, ਜਦੋਂ ਜਦੋਂ ਲੋਕਾਂ ਦੀ ਤਾਕਤ ਉੱਭਰਦੀ ਹੈਗੀ, ਜਦੋਂ ਲੋਕ ਇਕੱਠੇ ਹੁੰਦੇ ਨੇਗੇ, ਤਾਂ ਇਹ bhagwant mann ਜਾਂ ਝਾੜੂ ਵਾਲਿਆਂ ਦੀ ਸਰਕਾਰ ਕੁਛ ਵੀ ਨਹੀਂ, ਵੱਡੇ ਵੱਡੇ ਜਿਹੜੇ ਤਖਤ ਨੇਗੇ ਉਹ ਤਹਿਸ ਨਹਿਸ ਹੋ ਜਾਂਦੇ, ਤਖਤੇ ਪਲਟ ਹੋ ਜਾਂਦੇ ਨੇ। ਪਿਛਲੇ ਦਿਨੀ ਬੰਗਲਾਦੇਸ਼ ਦੇ ਵਿੱਚ ਵੀ ਹੋਇਆ, ਹਾਲਾਂਕਿ ਉਹ ਥੋੜ੍ਹਾ ਜਾਨੀ ਮਾਲੀ ਨੁਕਸਾਨ ਕਰੀ ਪੈ ਗਿਆ, ਪਰੰਤੂ ਜਦੋਂ ਵੀ ਕਿਸੇ ਵੀ ਦੇਸ਼ ਦੀ ਜਵਾਨੀ ਜਾਗਦੀ ਹੈ, ਪੰਜਾਬ ਉੱਥੋਂ ਦੇ ਲੋਕ ਵਸਿੰਦੇ ਜਾਗਦੇ ਨੇਗੇ, ਤਾਂ ਵੱਡੇ ਪੱਧਰ ਦੇ ਉੱਪਰ ਸਰਕਾਰਾਂ ਦੇ ਤਖਤੇ ਨੇ ਜਿਹੜੇ ਉਹ ਪਲਟ ਹੁੰਦੇ ਨੇਗੇ। ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਨੌਜਵਾਨ, ਪੰਜਾਬ ਦੇ ਮੁਲਾਜ਼ਮ ਸਾਰੇ ਦੇ ਸਾਰੇ ਹੁਣ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਤੋਂ ਭਲੀ ਭਾਂਤੀ ਜਾਣੂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਤਾਕਤਾਂ ਨੇਗੀਆਂ ਉਹ ਇਕੱਠੀਆਂ ਇੱਕ ਮੰਚ ਦੇ ਉੱਪਰ ਹੋ ਕੇ ਸਰਕਾਰ ਦੇ ਜਿਹੜੇ ਝੂਠੇ ਵਾਅਦੇ ਕਰੇ ਨੇ, ਛਲਾਵੇ ਕਰੇ ਨੇਗੇ, ਸਾਡੇ ਨਾਲ ਇਹਨਾਂ ਨੇ ਵਧੀਕੀਆਂ ਕੀਤੀਆਂ ਨੇ, ਇਹਨਾਂ ਸਾਰੇ ਕਾਸੇ ਦਾ ਮੂੰਹ ਤੋੜਨ ਵਾਸਤੇ ਵੱਡੇ ਜਿਹੜੇ ਇਕੱਠ ਕਰਕੇ ਅਸੀਂ ਵੱਡੀ ਜਿਹੜੀ ਲੜਾਈ ਹੈਗੀ ਉਹ ਪੰਜਾਬ ਸਰਕਾਰ ਦੇ ਵਿਰੁੱਧ ਜਿਹੜੀ ਲੜਨ ਜਾ ਰਹੇ ਹਾਂਗੇ।
ਇੱਕ ਗੱਲ ਹੋਰ ਕਹਿੰਦੇ ਆ, ਕੱਲ ਵੀ ਕੇਜਰੀਵਾਲ ਸਾਹਿਬ ਆਏ, ਕਹਿੰਦੇ ਜਿਹੜਾ ਕੁਝ 75 ਸਾਲਾਂ ਵਿੱਚ ਨਹੀਂ ਹੋਇਆ ਉਹ ਕੁਝ ਆਮ ਆਦਮੀ ਪਾਰਟੀ ਨੇ 2.5 ਸਾਲਾਂ ਦੇ ਵਿੱਚ ਕਰਤਾ, ਜਿਹੜਾ ਵਿਕਾਸ ਇਹਨਾਂ ਕਰਤਾ, ਲਾ ਐਂਡ ਆਰਡਰ ਪੰਜਾਬ ਦਾ ਇੰਨਾ ਸੋਹਣਾ ਬਣ ਚੁੱਕਿਆ ਕਹਿੰਦੇ।
ਲਗਾਤਾਰ ਪੰਜਾਬ ਦੇ ਵਿੱਚ ਜਿੰਨਾ ਗੈਂਗਵਾਰ ਆਮ ਆਦਮੀ ਪਾਰਟੀ ਦੇ ਵਿੱਚ ਹੋ ਰਿਹਾ ਗਾ, ਇੰਨਾ ਹੁਣ ਤੱਕ ਕਦੇ ਗੈਂਗਵਾਰ ਆਪਦੀ ਉਮਰ ਦੇ ਵਿੱਚ ਨਹੀਂ ਦੇਖਿਆ। ਜਿੰਨਾ ਨਸ਼ਾ ਇਹਨਾਂ ਨੇ ਪਿੰਡਾਂ ਦੀਆਂ ਪਰਚੂਨ ਦੀਆਂ ਦੁਕਾਨਾਂ ਦੇ ਵਿੱਚ ਨਸ਼ਾ ਪਹੁੰਚਾਤਾ ਗਾ, ਇੰਨਾ ਨਸ਼ਾ ਨਹੀਂ ਦੇਖਿਆ ਗਾ ਪੰਜਾਬ ਦੇ ਵਿੱਚ। ਜਿਹੜਾ ਇਹ ਕਹਿੰਦੇ ਨੇ ਵੀ ਸਾਨੇ 2.5 ਸਾਲਾਂ ਦੇ ਵਿੱਚ, 3 ਸਾਲਾਂ ਦੇ ਵਿੱਚ ਕਰਤਾ, ਹਜੇ 4 ਮਹੀਨੇ ਪਹਿਲਾਂ ਹੀ ਐਮਪੀ ਦੇ election ਹੋ ਕੇ ਹਟੇ ਨੇ। ਜੇ ਫਿਰ ਇਹਨਾਂ ਨੇ ਬਾਕੀ ਪੰਜਾਬ ਦਾ ਵਿਕਾਸ ਕਰਿਆ ਹੁੰਦਾ ਤਾਂ ਪੰਜਾਬ ਦੇ ਲੋਕ, ਜੇ ਪੰਜਾਬ ਦਾ ਕੋਈ ਚੰਗਾ ਸੋਚਦਾ ਤਾਂ ਪੰਜਾਬ ਦੇ ਲੋਕ ਉਹਨੂੰ ਇੱਥੇ ਸਿਰ 'ਤੇ ਬਿਠਾਉਂਦੇ ਨੇ, ਪੈਰਾਂ 'ਚ ਨਹੀਂ ਰੋਲਦੇ। ਤਾਂ ਇਹਨੂੰ 13 ਦੇ ਵਿੱਚੋਂ 3 ਨਹੀਂ ਆਉਣੀਆਂ ਸੀ, ਤਾਂ ਇਹਨਾਂ ਦੀਆਂ 13 13 ਆਉਣੀਆਂ ਸੀ ਜੇ ਵਿਕਾਸ ਕਰਦੇ। ਪੰਜਾਬ ਦੇ ਲੋਕਾਂ ਨੂੰ ਪਤਾ ਵੀ ਕੀ ਵਿਕਾਸ ਕਰਦੇ ਨੇਗੇ, ਕੋਈ ਵਿਕਾਸ ਨਹੀਂ ਹੈਗਾ। ਛਲਾਵੇ ਨੇ ਜਿਹੜੇ ਕਹਿੰਦੇ ਨੇ ਮਾਈਨਿੰਗ ਦੇ ਵਿੱਚ ਆਊਗਾ, ਰੇਤਾ 5 ਰੁਪਏ ਹੋ ਜਾਊਗਾ ਜੀ, ਅਸੀਂ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ, ਸਿਰਫ ਇਕੱਲੇ ਚੁਟਕਲੇ ਨੇ, ਚੁਟਕਲਿਆਂ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਇਹਨਾਂ ਦੇ ਪੱਲੇ। ਇਸ ਗੱਲ ਕਰਕੇ ਵੱਡੇ ਪੱਧਰ ਦੇ ਉੱਪਰ ਵਿਰੋਧ ਹੋ ਰਿਹਾ, ਬੁਖਲਾਹਟ ਦੇ ਵਿੱਚ ਆਏ ਹੋਏ ਨੇਗੇ। ਹਾਲਾਂਕਿ ਮੌਜੂਦਾ ਸਰਕਾਰ ਦਾ ਫਰਜ਼ ਇਹ ਬਣਦਾ ਵੀ ਮੁਲਾਜ਼ਮ ਜਾਂ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਹੈਗਾ, ਸਰਕਾਰ ਦੇ ਨਾਲ ਗੱਲ ਕਰਨ ਦਾ ਚਾਹਵਾਨ ਹੈਗਾ, ਤਾਂ ਸਰਕਾਰ ਦਾ ਮੁੱਢਲਾ ਫਰਜ਼ ਬਣਦਾ ਹੈਗਾ ਕਿ ਤੁਸੀਂ ਆਓ ਜੀ, ਅਸੀਂ ਤੁਹਾਡੀ ਬਦੌਲਤ ਆਂਗੇ, ਕਿਉਂਕਿ ਸਾਡੀ ਬਦੌਲਤ ਇਹ ਅੱਜ ਕੁਰਸੀਆਂ ਦੇ ਉੱਪਰ ਬੈਠੇ ਨੇ। ਮੀਤ ਹੇਰ ਵਰਗੇ ਦੇ ਮਗਰ ਕਾਫਲੇ ਚੱਲਦੇ ਨੇ, ਮੁੱਖ ਮੰਤਰੀ ਦੇ ਮਗਰ 100-100 ਗੱਡੀ ਦਾ ਕਾਫਲਾ ਚੱਲਦਾ, ਉਹ ਸਾਡਾ ਚੱਲਦਾ ਗਾ। ਅਸੀਂ ਆਪਣੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੈਗੀ, ਉਸ ਕਮਾਈ ਦੇ ਵਿੱਚੋਂ ਸਰਕਾਰ ਨੂੰ ਟੈਕਸ ਅਦਾ ਕਰਦੇ ਆ, ਉਸ ਟੈਕਸ ਦੇ ਵਿੱਚੋਂ ਇਹ ਲਗਜ਼ਰੀਆਂ ਗੱਡੀਆਂ ਦੇ ਵਿੱਚ ਘੁੰਮਦੇ ਨੇ, ਉਸ ਟੈਕਸ ਦੇ ਪੈਸਿਆਂ ਦੇ ਨਾਲ ਇਹਨਾਂ ਦੀ ਸਿਕਿਉਰਿਟੀ ਚੱਲਦੀ ਆ। ਜਿਹੜੇ ਖਾਕੀ ਵਰਦੀ ਵਾਲੇ ਸਾਡੇ ਵੀਰ ਖੜ੍ਹੇ ਨੇਗੇ, ਜਿਹੜੇ ਸਰਕਾਰ ਦੇ ਇਸ਼ਾਰੇ ਦੇ ਉੱਪਰ ਮਿੰਟ ਦੇ ਵਿੱਚ ਸਾਡਾ ਸਿਰ ਪਾੜ ਦਿੰਦੇ ਨੇਗੇ, ਇਹਨਾਂ ਨੂੰ ਜਿਹੜੀ ਤਨਖਾਹ ਹੈਗੀ ਉਹ ਸਾਡੀ ਬਦੌਲਤ ਮਿਲਦੀ ਆ। ਕਿਸਾਨ ਮਜ਼ਦੂਰ ਜਿਹੜੀ ਮਿਹਨਤ ਕਰਦਾ ਗਾ, ਮਿਹਨਤ ਦੇ ਵਿੱਚੋਂ ਜੇਕਰ ਬਾਜ਼ਾਰ ਦੇ ਵਿੱਚੋਂ ਅਸੀਂ ਇੱਕ ਮਾਚਿਸ ਦੀ ਡੱਬੀ ਵੀ ਖਰੀਦਦੇ ਆ, ਅਸੀਂ ਉਹਦੇ ਉੱਪਰ ਵੀ ਸਰਕਾਰ ਨੂੰ ਟੈਕਸ ਦਿੰਦੇ ਆ, ਉਸ ਟੈਕਸ ਦੇ ਵਿੱਚੋਂ ਵੀ ਤਨਖਾਹ ਲੈਂਦੇ ਆ। ਪਰੰਤੂ ਬਦਕਿਸਮਤੀ ਇਹ ਹੈ ਕਿ ਸਾਡੇ ਆਪਦੀ ਭੈਣ ਭਰਾ ਕੰਧ ਬਣ ਕੇ ਸਾਡੇ ਸਾਹਮਣੇ ਖੜ੍ਹੇ ਨੇਗੇ। ਇਸ ਪੰਜਾਬ ਦੀ ਬਦਕਿਸਮਤੀ ਹੈਗੀ।
ਜੀ। ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ।